ਸਾਸ਼ਕਤ ਫਾਊਂਡੇਸ਼ਨ ਵੱਲੋਂ ਪ੍ਰਦੂਸ਼ਣ ਮੁਕਤ ਰੋਗ ਮੁਕਤ ਪੰਜਾਬ ਬਣਾਉਣ ਦੀ ਮੁਹਿੰਮ ਤਹਿਤ ਸਮਾਣਾ ਦੇ ਪਿੰਡ ਕਕਰਾਲਾ ਭਾਈਕਾ ਦੇ ਵਿੱਚ ਮੈਡੀਕਲ ਕੈਂਪ ਲਾਇਆ ਗਿਆ ਹੈ। ਸਾਸ਼ਕਤ ਫਾਊਂਡੇਸ਼ਨ ਵੱਲੋਂ ਜਿਹੜਾ ਪ੍ਰਦੂਸ਼ਣ ਮੁਕਤ ਰੋਗ ਮੁਕਤ ਪੰਜਾਬ ਬਣਾਉਣ ਦਾ ਜਿਹੜਾ ਟੀਚਾ ਰੱਖਿਆ ਹੈ, ਉਹ ਇੱਕ ਉਸਕੀ ਸ਼ਲਾਘਾ ਹਰ ਵਿਅਕਤੀ ਕਰ ਰਿਹਾ। ਪਿੰਡ ਦੇ ਲੋਕ ਵੀ ਉਸਕੀ ਸ਼ਲਾਘਾ ਕਰ ਰਹੇ ਹੈ ਕਿ ਪਿੰਡਾਂ ਦੇ ਵਿੱਚ ਖਾਸ ਕਰ ਜਿਹੜੇ ਖੇਤੀਬਾੜੀ ਕਰਦੇ ਹੈ, ਕੀਟਨਾਸ਼ਕ ਦਵਾਈਆਂ ਅੱਜ ਕੱਲ੍ਹ ਪ੍ਰਯੋਗ ਹੋ ਰਹੀਆਂ, ਉਹਨਾਂ ਕਰਕੇ ਵੀ ਕਈ ਤਰ੍ਹਾਂ ਦੀ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ। ਉਸ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਆਪਣੀ ਬਿਮਾਰੀ ਦਾ ਸਮੇਂ ਸਿਰ ਪਤਾ ਲੱਗ ਜੇ ਤਾਂ ਉਸਕਾ ਇਲਾਜ ਵੀ ਹੋ ਸਕਦਾ ਹੈ। ਇਸ ਕੈਂਪ ਦੇ ਵਿੱਚ ਔਰਤਾਂ ਦੇ ਜਿਹੜੇ ਬਿਮਾਰੀਆਂ ਹੈ, ਉਹਨਾਂ ਦਾ ਇਲਾਜ ਤੇ ਔਰ ਜਿਹੜੇ ਜਨਰਲ ਕੈਂਪ ਹੈ, ਜਿਹੜੇ ਕੈਂਸਰ ਕੇ ਮਰੀਜ਼ ਹੈ, ਉਹਨਾਂ ਦਾ ਚੈੱਕਅਪ ਕੈਂਪ ਹੈ, ਜਿਨ੍ਹਾਂ ਕੀ ਹੱਡੀਆਂ ਕੀ ਤਕਲੀਫ ਹੈ, ਉਨ ਮਰੀਜ਼ਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਮੈਗਾ ਮੈਡੀਕਲ ਕੈਂਪ ਹੈ। ਇਸ ਕੈਂਪ ਦੇ ਕੀ ਮੰਤਵ ਹੈ, ਕਿਉਂ ਲਾਣਾ ਪਿਆ? ਇਸ ਪਿੰਡ ਦੇ, ਕਾਫੀ ਵੱਡਾ ਪਿੰਡ ਹੈ ਇਸ ਹਲਕੇ ਦਾ, ਗੱਲਬਾਤ ਕਰਦੇ ਹਾਂ।
ਪਰਵਿੰਦਰ ਸਿੰਘ। ਸਰ, ਐਕਚੁਅਲੀ ਇਸ ਪਿੰਡ ਤੋਂ ਨਾ ਮੇਰੇ ਕੋਲ ਅਕਸਰ ਕੋਈ ਨਾ ਕੋਈ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੁੰਦੀ ਹੈ, ਤੇ ਇਹ ਦੇਖਦੇ ਹੋਏ ਕਿ ਇੱਥੇ ਕਾਫੀ ਸਾਰੇ ਲੋਕ ਸਫਰ ਕਰ ਰਹੇ ਨੇ, ਪ੍ਰੋਬਲਮਸ ਹੈਗੀਆਂ ਨੇ ਉਹਨਾਂ ਨੂੰ, ਤਾਂ ਇਹ ਸੋਚਿਆ ਗਿਆ ਕਿ ਕਿਉਂ ਨਾ ਇੱਥੇ ਕੈਂਪ ਲਗਾ ਕੇ ਪਲੱਸ ਇਹ ਲੋਕਾਂ ਨੂੰ ਮੈਂ ਆਯੁਸ਼ਮਾਨ ਕਾਰਡ ਦੇ ਬਾਰੇ ਜਾਗਰੂਕ ਕਰਨਾ ਚਾਹੁੰਦਾ। ਸੋ ਬੇਸਿਕਲੀ ਚੈੱਕਅਪ ਦੇ ਨਾਲ ਨਾਲ ਜਾਗਰੂਕਤਾ ਫੈਲਾਉਣਾ ਮੇਰਾ ਮਕਸਦ ਹੈ।
ਜੀ।
ਸਰ, ਇੱਥੇ ਆਰਥੋ, ਗਾਇਨੀ, ਕੈਂਸਰ ਔਰ ਜਨਰਲ, ਇਹ ਚਾਰੋਂ ਤਰ੍ਹਾਂ ਦੇ ਅਸੀਂ ਪੇਸ਼ੈਂਟਸ ਦਾ ਚੈੱਕਅਪ ਕਰ ਰਹੇ ਹਾਂ। ਅਗਰ ਕਿਸੇ ਨੂੰ ਜ਼ਰੂਰਤ ਹੋਏਗੀ ਤੇ ਉਹਨਾਂ ਦਾ ECG ਵੀ ਫ੍ਰੀ ਕੀਤਾ ਜਾ ਰਿਹਾ ਔਰ ਉਹਦੇ ਨਾਲ ਨਾਲ ਮੈਡੀਸਿਨਸ ਵੀ ਸਾਰੀਆਂ ਫ੍ਰੀ ਪ੍ਰੋਵਾਈਡ ਹੋ। ਸਰ, ਇੱਥੇ ਲਗਭਗ ਸਵੇਰ ਤੋਂ ਹੁਣ ਤੱਕ 250 ਦੇ ਆਸ-ਪਾਸ ਪੇਸ਼ੈਂਟਸ ਦੀ ਅਸੀਂ ਜੋ ਰਸੀਦ ਕੱਟੀ ਹੈ ਉਹਦੇ ਹਿਸਾਬ ਨਾਲ ਹੈ। ਬਾਕੀ ਉਸ ਤੋਂ ਬਾਅਦ ਉਮੀਦ ਹੈ ਕਿ ਸ਼ਾਮ ਤੱਕ 400 ਤੱਕ ਹੋਣਗੇ।
ਦੇਖੋ ਸਰ, ਤੁਸੀਂ ਆਪਣੇ ਹਿਸਾਬ ਨਾਲ ਦੇਖੋ, ਸਾਨੂੰ ਇੰਨੀ ਉਮੀਦ ਨਹੀਂ ਸੀ। ਦੇਖੋ, ਅਸੀਂ ਇੱਥੇ ਆਏ ਕਕਰਾਲਾ ਪਿੰਡ ਦੇ ਨਾਲ ਸਰ ਪਹਿਲਾਂ ਜੁੜੇ ਹੋਏ ਨੇ, ਅਸੀਂ ਸਰ ਦੇ ਨਾਲ ਜੁੜੇ, ਤਾਂ ਇੱਥੇ ਆ ਕੇ ਪਤਾ ਲੱਗ ਰਿਹਾ, ਦੇਖੋ 300 350 ਬੰਦਾ ਇਹਦਾ ਲਾਭ ਉਠਾਏਗਾ। ਮੈਡੀਸਨਸ ਅਸੀਂ ਦੇ ਰਹੇ ਹਾਂ ਤੇ ਭਾਟੀਆ ਹਸਪੀਟਲ ਦੇ ਹੈਲਪ ਨਾਲ ਅਸੀਂ ਉਹਨਾਂ ਦਾ ਸਾਰਾ ਚੈੱਕਅਪ ਵਗੈਰਾ ਕਰਵਾ ਰਹੇ ਹਾਂ, ਤਾਂ ਲੋਕਾਂ ਨੂੰ ਬੈਨੀਫਿਟ ਤਾਂ ਮਿਲੇਗਾ ਹੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਮਿੱਠੂ ਸਿੰਘ ਜੀ ਹੈ, ਪਿੰਡ ਮੇਰਾ ਭਾਈ ਕਾ ਕਕਰਾਲਾ ਹੈ ਜੀ। ਤਕਰੀਬਨ 300 ਤੋਂ ਪਲੱਸ ਲੋਕ ਆ ਚੁੱਕੇ ਨੇ ਜਿਨ੍ਹਾਂ ਨੇ OTP ਕਰਾਤੀ ਵੀ ਆਪਣੇ ਨੰਬਰਿੰਗ ਲੱਗ ਗਈ ਤਿੰਨੇ ਤਰ੍ਹਾਂ ਦੇ ਡਾਕਟਰਾਂ ਨੂੰ। ਇਹ 'ਚ ਕੈਂਸਰ ਦੇ ਮਾਹਰ ਡਾਕਟਰ ਵੀ ਪਹੁੰਚੇ ਹੋਏ ਨੇ ਤੇ ਹੱਡੀਆਂ ਦੇ ਡਾਕਟਰ ਵੀ ਪਹੁੰਚੇ ਹੋਏ ਨੇ ਤੇ ਗਿਆਨੀ ਦੇ ਜਿਹੜੇ ਔਰਤਾਂ ਦੇ ਰੋਗਾਂ ਦੇ ਮਾਹਰ ਡਾਕਟਰ ਨੇ, ਉਹ ਵੀ ਪਹੁੰਚੇ ਹੋਏ ਨੇ। ਤੇ ਇੱਥੇ ਨਾਲ ਨਾਲ ECG ਵੀ ਕੀਤੀ ਜਾਂਦੀ ਹੈ ਜਿਨ੍ਹਾਂ ਨੂੰ ਮਤਲਬ ਹਾਰਟ ਵਗੈਰਾ ਦੀ ਥੋੜੀ ਬਹੁਤੀ ਲੱਗਦੀ ਹੈ ਪ੍ਰੋਬਲਮ। ਤਿੰਨੇ ਡਾਕਟਰਾਂ ਵੱਲੋਂ ਬਿਲਕੁਲ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਹੈ, ਜਿਹੜੀਆਂ ਦਵਾਈਆਂ ਨੇ ਉਹ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਇਸ ਕੈਂਪ 'ਚ ਕਾਫੀ ਲੋਕਾਂ ਨੂੰ ਲਾਭ ਮਿਲੇਗਾ ਜੀ, ਜਿਹੜਾ ਦਾ ਦੇਖੋ ਖਰਚਾ ਵੀ ਬਚੇਗਾ ਤੇ ਆਪਣੇ ਘਰ ਦੇ ਵਿੱਚ ਘੱਟ ਸਮੇਂ ਦੇ ਵਿੱਚ ਉਹ ਆਪਦਾ ਇਲਾਜ ਵੀ ਕਰਾ ਸਕਣਗੇ ਤੇ ਨਾਲ ਉਹਨਾਂ ਦਾ ਪੈਸਾ ਵੀ ਬਚੇਗਾ। ਉਹਨਾਂ ਨੂੰ ਬਿਲਕੁਲ ਜਿਹੜੀਆਂ ਦਵਾਈਆਂ ਨੇ ਮੁਫਤ ਦਿੱਤੀਆਂ ਗਈਆਂ ਨੇ। ਨਾਲ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹ ਤੇ ਲੰਗਰ ਰੱਖੇ ਹੋਏ ਨੇ, ਨਾਲ ਪ੍ਰਸ਼ਾਦਾ ਵੀ ਛਕਾਵਾਂਗੇ ਸਾਰੇ ਡਾਕਟਰਾਂ ਨੂੰ। ਜਿੰਨੀ ਵੀ ਟੀਮ ਉਰੇ ਪੱਤਰਕਾਰਾਂ ਦੀ ਟੀਮ ਪਹੁੰਚੀ ਹੈ ਜਾਂ ਡਾਕਟਰ ਸਾਹਿਬਾਨ ਪਹੁੰਚੇ ਨੇ ਜਾਂ ਸਾਡੇ ਪ੍ਰਵਿੰਦਰ ਜੀ ਨੇ ਜਿਨ੍ਹਾਂ ਨੇ ਕੈਂਪ ਦਾ ਸਾਡੇ ਵਾਸਤੇ ਉਰੇ ਪ੍ਰਬੰਧ ਕੀਤਾ, ਨਗਰ ਦਾ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਨੂੰ ਜੀ ਬਹੁਤ ਫਾਇਦਾ ਹੋਊਗਾ, ਦੇਖੋ ਸਾਨੂੰ ਪਤਾ ਲੱਗ ਜੂਗਾ ਵੀ ਦੇਖੋ ਇੰਨੇ ਕੁ ਰੋਗ ਨੇ।
ਕਈ ਵਾਰ ਬਿਮਾਰੀ ਲੁਕੀ ਹੁੰਦੀ ਹੈ
ਹਾਂ, ਬਿਮਾਰੀ ਕਿਸੇ ਨੂੰ ਦੂਜੀ ਵੀ ਹੁੰਦੀ ਆ, ਕਿਸੇ ਨੂੰ ਗੁਪਤ ਰੋਗ ਵੀ ਹੁੰਦੇ ਨੇ। ਕਈ ਬੀਬੀਆਂ ਵਿਚਾਰੀਆਂ ਆਈਓ ਦੱਬ ਕੇ ਰੱਖਦੀਆਂ ਨੇ, ਦੱਸਦੀ ਹੋਈ ਨਹੀਂ ਹੈਗੀਆਂ, ਹੈ ਕਿ ਨਹੀਂ ਜੀ?
ਤੇ ਬਿਮਾਰੀ ਵੱਧ ਜਾਂਦੀ ਹੈ।
ਹੈ ਕੋਈ ਪਰਚੀ ਤੇ ਪੈਸਾ ਨਹੀਂ, ਕੋਈ ਦਵਾਈ ਤੇ ਪੈਸਾ ਨਹੀਂ, ਫ੍ਰੀ ਕੈਂਪ ਹੈ। ਜੋ ਵੀ ਆ ਪਹੁੰਚ ਚੁੱਕੇ ਨੇ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਡਾਕਟਰਾਂ ਦੀ ਟੀਮ ਦਾ ਵੀ, ਬਹੁਤ ਧੰਨਵਾਦ ਕਰਦੇ ਹਾਂ ਵੀ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਸਾਨੂੰ ਤੁਸੀਂ। ਡਾਕਟਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਇਹੋ ਜਿਹਾ ਮੌਕਾ ਕੱਢਿਆ ਕਰੋ, ਸਾਡੇ ਪਿੰਡਾਂ ਦੇ ਵਿੱਚ ਆਇਆ ਕਰੋ।
ਤੁਹਾਡੇ ਵਾਸਤੇ ਟਾਈਮ ਕੱਢਿਆ।
ਬਹੁਤ ਵਧੀਆ ਅੱਛਾ ਲੱਗਿਆ ਜੀ ਸਾਨੂੰ ਤੇ ਸਾਡੇ ਪਿੰਡ ਦੇ ਪਿੰਡ ਭਾਈ ਕਾ ਕਕਰਾਲਾ ਤੇ ਸਾਡੇ ਵੀਰ ਜੀ ਸਾਰੇ ਸਹਿਮਤੀ ਦੇ ਨਾਲ ਡਾਕਟਰ ਬੁਲਾਏ ਹੈਗੇ ਤੇ ਸਾਡੇ ਰੋਗਾਂ ਵਾਸਤੇ ਸਾਨੂੰ ਸਹਾਇਤਾ ਮਿਲ ਰਹੀ ਹੈ ਜੀ।
ਬਹੁਤ ਜ਼ਰੂਰਤ ਹੈ ਜੀ, ਅੱਜ ਕੱਲ੍ਹ ਦੇ ਵਿੱਚ ਬਹੁਤ ਖਤਮ ਹੁੰਦਾ ਜਾ ਰਿਹਾ ਜੀ, ਜੋ ਕਿ ਅੱਜ ਤੱਕ ਬਹੁਤ ਲੋੜ ਹੈ।
ਕਿਸ ਤਰ੍ਹਾਂ ਦੀ ਬਿਮਾਰੀਆਂ ਔਰ ਪ੍ਰਦੂਸ਼ਣ?
ਅਤੇ ਕੁਝ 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 ਲੋਕ ਹੀ ਨੇ, ਜਿਵੇਂ ਸਾਡੇ ਸਰ ਪਰਵਿੰਦਰ ਸਰ ਨੇ, ਇਹੀ ਸਰ ਕੁਛ ਹੁੰਦੇ ਨੇ ਜਿਹੜੇ ਚਾਹੁੰਦੇ ਨੇ ਵੀ ਲੋਕ ਸਹੀ ਰਹਿਣ, ਉਹਨਾਂ ਨੂੰ ਫਰੀ ਕੈਂਪ ਪ੍ਰੋਵਾਈਡ ਕਰਦੇ ਨੇ ਜੀ। ਉਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਹੈ ਨਾ ਫਰੀ 'ਚ ਕਰੋ, ਜੋ ਵੀ ਉਹਨਾਂ ਤੋਂ ਨਹੀਂ ਪੈਸੇ ਝੱਲੇ ਜਾਂਦੇ ਤਾਂ ਉਹਨਾਂ ਨੂੰ ਹੈਲਪ ਕਰਦੇ ਨੇ। ਤਾਂ ਇਹ ਬਹੁਤ ਵਧੀਆ ਕੈਂਪ ਹੈ ਜੀ, ਸਾਰਿਆਂ ਨੂੰ ਆਉਣਾ ਚਾਹੀਦਾ। ਇਹਦੇ ਨਾਲ ਆਪਣਾ ਇਨਵਾਇਰਮੈਂਟ ਵੀ ਸਹੀ ਰਹਿੰਦਾ, ਨਾਲੇ ਲੋਕ ਵੀ ਸਹੀ ਰਹਿੰਦੇ।
ਦੇਖੋ ਜੀ, ਇਹ ਜੋ ਕੈਂਪ ਲਗਾਏ ਜਾ ਰਹੇ ਨੇ, ਬਹੁਤ ਵਧੀਆ ਉਪਰਾਲਾ ਆ, ਕਿਉਂਕਿ ਸਾਨੂੰ ਅੱਜ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਨੇ ਘੇਰਿਆ ਹੋਇਆ ਹੈ, ਜਿਹੜੇ ਬਹੁਤ ਹੀ ਗੰਭੀਰ ਰੋਗ ਨੇ। ਉਹਨਾਂ ਦੇ ਵਿੱਚੋਂ ਨਿਕਲਣ ਵਾਸਤੇ, ਜਿਹਦੇ ਵਿੱਚ ਸਾਰਾ ਸਿਸਟਮ ਹੀ ਸਾਡਾ ਉਲਝ ਚੁੱਕਾ ਹੈ, ਸਾਡਾ ਵਾਤਾਵਰਨ ਵੀ ਉਲਝ ਚੁੱਕਾ ਹੈ, ਸਾਡਾ ਪਾਣੀ ਵੀ ਦੂਸ਼ਿਤ ਹੋ ਚੁੱਕਾ ਹੈ, ਤੇ ਜੋ ਅਸੀਂ ਜ਼ਹਿਰੀਲੀਆਂ ਜਾਂ ਹੋਰ ਫਸਲਾਂ ਦੇ ਵਿੱਚ ਵਰਤ ਰਹੇ ਹਾਂ, ਉਹ ਫਸਲਾਂ ਜਿਹੜੀਆਂ ਅਸੀਂ ਖੁਦ ਵੀ ਵਰਤ ਰਹੇ ਹਾਂ ਔਰ ਆਪਦੇ ਬੱਚਿਆਂ ਨੂੰ ਖੁਦ ਉਹੀ ਖੁਰਾਕ ਦੇ ਰੂਪ 'ਚ ਦੇ ਰਹੇ ਹਾਂ।
ਇਸ ਕਰਕੇ ਬਿਮਾਰੀਆਂ।
ਅੱਜ ਸਾਨੂੰ ਇਸ ਚੀਜ਼ ਤੋਂ ਵੀ ਥੋੜ੍ਹਾ ਜਿਹਾ ਪਾਸਾ ਵੱਟਣਾ ਪਊਗਾ, ਜਿਹੜੀਆਂ ਅਸੀਂ ਜੈਵਿਕ ਖੇਤੀ ਵੱਲ ਤੁਰਨਾ ਪਊਗਾ ਤੇ ਬਹੁਤ ਦ੍ਰਿੜ ਇਰਾਦੇ ਨਾਲ ਇਹ ਕੰਮ ਕਰਨਾ ਪੈਣਾ, ਕਿਉਂਕਿ ਅਸੀਂ ਇੱਕ ਬਹੁਤ ਡੂੰਘਾਈ ਜ਼ਹਿਰੀਲੀ ਉਹਦੇ 'ਚ ਪਹੁੰਚ ਚੁੱਕੇ ਹਾਂ, ਜਿਹਦਾ ਸਾਨੂੰ ਭਿਆਨਕ ਸਿੱਟੇ ਭੁਗਤਣੇ ਪੈ ਰਹੇ ਨੇ ਔਰ ਦੇਖ ਰਹੇ ਹਾਂ। ਹਾਂ, ਇਹ ਬਿਲਕੁਲ ਸਹੀ ਆ। ਦੇਖੋ, ਆਰਥਿਕ ਪੱਖੋਂ ਵੀ ਬਹੁਤ ਜ਼ਿਆਦਾ ਦੇਖੋ ਲੋਕਾਂ ਦੀ ਗਿਰਾਵਟ ਆ ਚੁੱਕੀ ਆ ਤੇ ਮਹਿੰਗਾਈ ਦਾ ਜ਼ਮਾਨਾ, ਇਲਾਜ ਕਰਾਉਣੇ ਅੱਜ ਸੌਖੇ ਨਹੀਂ ਹੈਗੇ ਤੇ ਖਾਸ ਕਰਕੇ ਬਜ਼ੁਰਗਾਂ ਨੂੰ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.